ਤਾਂ ਦੋਸਤੋ ਦੇਖੋ, ਇਹ ਜੋ ਤੁਸੀਂ ਲਿਸਟ ਦੇਖ ਰਹੇ ਹੋ, ਇਹਨਾਂ ਬੱਚਿਆਂ ਨੂੰ ਸ਼ਾਮਿਲ ਕੀਤਾ ਗਿਆ ਹੈ ETT 5994 ਦੇ ਵਿੱਚ। ਦੋਸਤੋ, ਜਿਹੜਾ ਪੇਪਰ A ਹੋਣਾ ਹੈ, ਉਹਨਾਂ ਦੇ ਲਈ ਇਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ। ਉਹ ਵੀ ਤੁਹਾਨੂੰ ਦੱਸਦੇ ਹਾਂ ਇਹ ਕਿਹੜੇ ਕਿਹੜੇ ਨੇ ਤੇ ਲਿਸਟ ਕਿੱਥੋਂ ਮਿਲ ਸਕਦੀ ਹੈ। ਉਸ ਤੋਂ ਪਹਿਲਾਂ ਤੁਸੀਂ ਜੇਕਰ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੇ ਨੋਟਿਸ ਦੇਖੋ ਜੀ, ਇਸ ਨੋਟਿਸ ਦੇ ਵਿੱਚ ਕੀ ਕਿਹਾ ਗਿਆ ਕਿ ਦਫ਼ਤਰ ਵੱਲੋਂ ਇੱਕ ਪਬਲਿਕ ਨੋਟਿਸ ਰਾਹੀਂ ਨਾਲ ਨੱਥੀ ਉਮੀਦਵਾਰਾਂ ਦੀ ਲਿਸਟ ਵਿੱਚ ਦਰਜ ਉਮੀਦਵਾਰਾਂ ਦੀ ਰੀਵੈਰੀਫਿਕੇਸ਼ਨ ਕਰਨ ਉਪਰੰਤ ਪ੍ਰੋਵੀਜ਼ਨਲ ਤੌਰ ਤੇ ਮਿਤੀ 28/7/2024 ਨੂੰ 5994 ETT cadre ਭਰਤੀ ਦੇ ਪੰਜਾਬੀ ਕੁਆਲੀਫਾਈਂਗ ਪ੍ਰੀਖਿਆ ਵਿੱਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਂਦੀ ਹੈ। ਤਾਂ ਦੇਖੋ, ਇੱਥੇ ਲਿਖਿਆ ਹੈ ਨਾ ਉਪਰੰਤ ਪ੍ਰੋਵੀਜ਼ਨਲ ਤੌਰ ਤੇ, ਠੀਕ ਹੈ ਜੀ। ਸੰਬੰਧਿਤ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਕਿ ਉਹ ਆਪਣੇ ਐਡਮਿਟ ਕਾਰਡ ਵੈਬਸਾਈਟ ਤੋਂ ਡਾਊਨਲੋਡ ਕਰਦੇ ਹੋਏ ਪ੍ਰੀਖਿਆ ਵਿੱਚ ਸ਼ਾਮਲ ਹੋਣ ਲਈ ਐਡਮਿਟ ਕਾਰਡ ਵਿੱਚ ਦਰਜ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ। ਤਾਂ ਦੋਸਤੋ, ਇਹ ਜੋ ਹੈਗੇ ਨੇ ਟੋਟਲ 57 ਕੈਂਡੀਡੇਟ ਨੇ, ਠੀਕ ਹੈ ਜੀ। ਇਹ 57 ਕੈਂਡੀਡੇਟ ਨੇ। ਤੇ ਆ ਮੈਂ ਵੀਡੀਓ ਨੂੰ ਸਲੋ ਕਰਕੇ ਵੀ ਚਲਾ ਦਿੰਦਾ, ਔਰ ਤੁਸੀਂ ਨਾ ਜੇਕਰ ਇਹ ਲਿਸਟ ਡਾਊਨਲੋਡ ਕਰਨੀ ਹੋਵੇ ਤਾਂ ਅਫੀਸ਼ੀਅਲ ਵੈਬਸਾਈਟ ਤੋਂ ਵੀ ਡਾਊਨਲੋਡ ਕਰਕੇ ਦੇਖ ਸਕਦੇ ਹੋ ਜਾਂ ਵੀਡੀਓ ਨੂੰ ਪੌਜ਼ ਕਰਕੇ ਆਪਣਾ ਨਾਮ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਦੋਸਤੋ, ਇਹ ਸਾਰੇ ਸੀਗੇ ਬੱਚੇ, ਠੀਕ ਹੈ ਜੀ, ਜਿਨ੍ਹਾਂ ਦੇ ਨਾਮ ਸ਼ਾਮਿਲ ਕੀਤੇ ਗਏ ਨੇ, ਠੀਕ ਹੈ ਜੀ। 86 ਵਾਲਾ ਕੋਈ ਲਾਸਟ ਨੰਬਰ ਹੈ ਜਿੰਦੇ 86 ਨੰਬਰ ਵਾਲੇ ਉਹ ਸ਼ਾਮਿਲ, 84 ਨਵਦੀਪ ਕੰਬੋਜ ਵਾਜ਼ੀਰ ਚੰਦ 84 ਨੰਬਰ ਵਾਲਾ ਹੈ, ਜਿਹਨੂੰ ਲਾਸਟ ਜਿਹੜੀ ਆਪਾਂ ਮੈਰਿਟ ਕਹਿ ਸਕਦੇ ਹਾਂ। ਬਾਕੀ ਇਹ ਸਾਰੇ ਦੋਸਤੋ ਮੈਨੂੰ ਨਹੀਂ ਪਤਾ ਵੀ ਇਹ ਲਿਸਟ ਕਿਵੇਂ ਤਿਆਰ ਕੀਤੀ ਗਈ ਹੈ, ਕਿਸ ਬਿਹਾਫ ਤੇ ਤਿਆਰ ਕੀਤੀ ਗਈ ਹੈ। ਸੋ ਇਹ ਸੀ ਅੱਜ ਦਾ ਨੋਟਿਸ ਜਿਹੜਾ ETT cadre 5994 ਦੇ ਲਈ ਜਾਰੀ ਕੀਤਾ ਗਿਆ ਸੀ। ਧੰਨਵਾਦ ਦੋਸਤੋ।